ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ European punjabi ਤਿੰਨ ਸੌ ਪੈਂਹਠ YouTube channel ਤੇ। ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਮੈਨੂੰ ਸਾਰੇ ਸੋਸ਼ਲ ਮੀਡੀਆ ਤੇ ਜ਼ਰੂਰ ਫੋਲੋ ਕਰ ਲਿਓ। ਲਿੰਕ ਸਾਰਿਆਂ ਦਾ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗਾ ਆ। ਜੇ ਤੁਸੀਂ ਵੀ ਇਟਾਲੀਅਨ ਸਿੱਖਣੀ ਚਾਹੁੰਦੇ ਹੋ ਤਾਂ ਸਾਡੇ ਦੂਸਰੇ channel learn Italian with European Punjabi, ਉਹਨੂੰ ਜਾ ਕੇ ਸਬਸਕ੍ਰਾਈਬ ਕਰੋ। ਡੇਲੀ ਵੀਡੀਓ ਆਉਂਦੀ ਹੈ ਤੇ ਇਟਾਲੀਅਨ ਫ੍ਰੀ ਦੇ ਵਿੱਚ ਸਿੱਖੋ। ਸੋ ਆਓ ਅੱਜ ਦੀਆਂ ਖਬਰਾਂ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਸਭ ਤੋਂ ਪਹਿਲੀ ਖਬਰ ਹੈਗੀ ਆ ਨਾਪੋਲੀ ਤੋਂ। ਨਾਪੋਲੀ ਤੇ ਕਹਿੰਦੇ ਅੱਜ ਸਵੇਰੇ ਅੱਠ ਵਜੇ ਇੰਨਾ ਜ਼ਬਰਦਸਤ ਧਮਾਕਾ ਹੋਇਆ ਤੇ ਉਹ ਧਮਾਕਾ ਇੰਨਾ ਖਤਰਨਾਕ ਸੀ ਤੇ ਉਹਨੇ ਆਲੇ ਦੁਆਲੇ ਦੇ ਸਾਰੇ ਹੀ ਘਰ ਹਿਲਾ ਦਿੱਤੇ। ਤੇ ਜਿਹੜਾ ਇਹ ਅੱਠ ਵਜੇ ਸਵੇਰੇ ਧਮਾਕਾ ਹੋਇਆ, ਇਹ ਧਮਾਕੇ ਦਾ ਕਾਰਨ ਕਹਿੰਦੇ ਗੈਸ ਲੀਕ ਹੋਣ ਦਾ ਕਾਰਨ ਸੀਗਾ, ਜਿਹਦੇ ਕਰਕੇ ਧਮਾਕਾ ਹੋਇਆ। ਤੇ ਇਸ ਧਮਾਕੇ ਦੇ ਵਿੱਚ ਦੋ ਬਜ਼ੁਰਗਾਂ ਦੀ ਮੌਤ ਹੋ ਗਈ ਆ। ਤੇ ਜਿਹੜੇ ਇਹ ਬਜ਼ੁਰਗ ਇੱਕ ਸੀਗੇ ਇਕਿਆਸੀ ਸਾਲ ਦੇ ਤੇ ਇੱਕ ਸੀ ਤਰਾਨਵੇਂ ਸਾਲ ਦੇ, ਤੇ ਦੋਨਾਂ ਦੀ ਮੌਤ ਹੋ ਚੁੱਕੀ ਆ। ਤੇ ਸਰਕਾਰ ਹਾਲੇ ਵੀ ਇਸ ਧਮਾਕੇ ਦੀ ਜਾਂਚ ਕਰ ਰਹੀ ਹੈ, ਧਮਾਕੇ ਦਾ ਅਸਲ ਕਾਰਨ ਲੱਭ ਰਹੀ ਹੈ। ਜਿਹੜਾ ਇਹ ਧਮਾਕਾ ਇੰਨਾ ਖਤਰਨਾਕ ਸੀ, ਇਕੱਲਾ ਇਹੀ ਘਰ ਨਹੀਂ ਜਲਿਆ, ਆਲੇ ਦੁਆਲੇ ਦੇ ਹੋਰ ਦੋ ਘਰਾਂ ਦੇ ਵਿੱਚ ਅੱਗ ਇੰਨੀ ਫੈਲ ਗਈ ਸੀ। ਪਰ ਇਹ ਆ ਵੀ ਕਹਿੰਦੇ ਆ ਜਿਹੜੇ ਨਾਲ ਦੇ ਘਰਾਂ ਦੇ ਵਿੱਚ ਅੱਗ ਫੈਲੀ ਸੀ, ਉਹ ਘਰਾਂ ਦੇ ਵਿੱਚ ਕੋਈ ਹੋਰ ਵੱਡਾ ਨੁਕਸਾਨ ਨਹੀਂ ਹੋਇਆ ਤੇ ਨਾ ਹੀ ਕੋਈ ਜਾਨੀ ਨੁਕਸਾਨ ਹੋਇਆ ਆ, ਤੇ ਬਾਕੀ ਸਾਰੇ ਸੁਰੱਖਿਅਤ ਆ। ਤੇ ਦੋ ਬਜ਼ੁਰਗ ਜਿਹੜੇ ਉਸ ਘਰ ਦੇ ਵਿੱਚ ਰਹਿ ਰਹੇ ਸੀ ਜਿੱਥੇ ਧਮਾਕਾ ਹੋਇਆ, ਤੇ ਉਹਨਾਂ ਦੀ ਦੀ ਮੌਕੇ ਤੇ ਹੀ ਮੌਤ ਹੋ ਗਈ ਆ। ਰੋਮ, ਕੱਲ੍ਹ ਤਿੰਨ ਸਤੰਬਰ ਨੂੰ ਰੋਮਾ ਦੇ ਕੁਝ ਇਲਾਕਿਆਂ ਦੇ ਵਿੱਚ ਪਾਣੀ ਬੰਦ ਰਹੂਗਾ, ਸੋਲਾਂ ਘੰਟਿਆਂ ਦੇ ਲਈ ਪਾਣੀ ਬੰਦ ਹੈ। ਸੋ ਜਿਹੜੇ ਵੀ ਰੋਮਾ ਦੇ ਵਿੱਚ ਰਹਿੰਦੇ ਆ, ਮੇਨ ਖਾਸ ਰੋਮ ਦੇ ਕੁਝ ਇਲਾਕਿਆਂ ਦੇ ਵਿੱਚ ਕੱਲ੍ਹ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਪਾਣੀ ਬੰਦ ਰਹੂਗਾ। ਤੇ ਸਰਕਾਰ ਨੇ ਕਿਹਾ ਹੈ ਵੀ ਜਿਹੜੇ ਵੀ ਇਹਨਾਂ ਇਲਾਕਿਆਂ ਦੇ ਵਿੱਚ ਪੂਰੀ ਲਿਸਟ ਜਾਰੀ ਕੀਤੀ ਹੈ, ਜਿਹੜੇ ਵੀ ਇਹਨਾਂ ਇਲਾਕਿਆਂ ਦੇ ਵਿੱਚ ਰਹਿੰਦੇ ਆ ਉਹ ਜਾਂ ਤਾਂ ਪਾਣੀ ਸਟੋਰ ਕਰ ਲੈਣ, ਤੇ ਜੇ ਤੁਸੀਂ ਪਾਣੀ ਨਹੀਂ ਸਟੋਰ ਕਰ ਸਕਦੇ ਤਾਂ ਫਿਰ ਟੈਂਕਰ ਮੁਹੱਈਆ ਕਰਾਇਆ ਜਾਣਗੇ ਤੁਹਾਡੇ ਵੀਆ ਦੇ ਵਿੱਚ। ਤੇ ਉਹਨਾਂ ਨੇ ਟੈਲੀਫੋਨ ਨੰਬਰ ਵੀ ਦਿੱਤਾ ਆ, ਸੋ ਜੇ ਤੁਹਾਨੂੰ ਪਾਣੀ ਦੀ ਲੋੜ ਪੈਂਦੀ ਹੈ ਤੁਸੀਂ ਉਹਨਾਂ ਟੈਲੀਫੋਨ ਤੇ ਜਾ ਕੇ ਤੁਸੀਂ ਸੰਪਰਕ ਕਰ ਸਕਦੇ ਆ। ਅਗਲੀ ਖਬਰ ਹੈਗੀ ਹੈ ਜੀ ਅਫਗਾਨਿਸਤਾਨ ਤੋਂ। ਕਹਿੰਦੇ ਅਫਗਾਨਿਸਤਾਨ ਦੇ ਵਿੱਚ ਛੇ ਪੁਆਇੰਟ ਜ਼ੀਰੋ ਤੀਬਰਤਾ ਵਾਲਾ ਇੰਨਾ ਜ਼ਬਰਦਸਤ ਭੂਚਾਲ ਆਇਆ ਤੇ ਭੂਚਾਲ ਨੇ ਪੂਰੀ ਧਰਤੀ ਕੰਬਾ ਦਿੱਤੀ। ਤੇ ਭੂਚਾਲ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਚੌਦਾਂ ਸੌ ਤੋਂ ਵੱਧ ਹੈਗੀ ਆ ਤੇ ਤਿੰਨ ਹਜ਼ਾਰ ਤੋਂ ਵੱਧ ਲੋਕ ਜਿਹੜੇ ਜ਼ਖਮੀ ਹੋ ਚੁੱਕੇ ਆ। ਸਭ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਉਹ ਹੈਗਾ ਕੁਨਾਰ ਸੂਬੇ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ, ਜਿ ਇਕੱਲੇ ਕੁਨਾਰ ਸੂਬੇ ਦੇ ਵਿੱਚ ਹੀ ਚੌਦਾਂ ਸੌ ਗਿਆਰਾਂ ਲੋਕਾਂ ਦੀ ਮੌਤ ਦਰਜ ਕੀਤੀ ਗਈ ਆ। ਤੇ ਵੀ ਕਿਹਾ ਜਾਂਦਾ ਹੈ ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬਚਾਅ ਟੀਮਾਂ ਨਹੀਂ ਪਹੁੰਚ ਰਹੀਆਂ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹੋਰ ਵੀ ਨੁਕਸਾਨ ਹੋਇਆ ਤੇ ਹੋਰ ਵੀ ਮੌਤਾਂ ਦੀ ਗਿਣਤੀ ਵੱਧ ਸਕਦੀ ਆ। ਫਿਲਹਾਲ ਜਿੰਨੇ ਵੀ ਲੋਕ ਮਰੇ ਹਨ, ਸਰਕਾਰ ਨੇ ਉਹ ਅੰਕੜਾ ਜਾਰੀ ਕੀਤਾ ਆ। ਤਿੰਨ ਹਜ਼ਾਰ ਤੋਂ ਵੱਧ ਲੋਕ ਜ਼ਖਮੀ ਹੋ ਗਏ ਆ ਤੇ ਚੌਦਾਂ ਸੌ ਤੋਂ ਵੱਧ ਮੌਤਾਂ ਹੋ ਚੁੱਕੀਆਂ ਇਸ ਟਾਈਮ ਤੱਕ।
ਕਾਰਬਨੇਰੀ ਨੇ ਰੋਮਾ ਦੇ ਵਿੱਚ ਨੌ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਨੌ ਇਹ ਨੌ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਨਸ਼ੇ ਦਾ ਧੰਦਾ ਕਰਦੇ ਸੀ। ਕਹਿੰਦੇ ਕਾਰਬਨੇਰੀ ਨੇ ਕੱਲ੍ਹ ਰੋਮ ਦੇ ਵਿੱਚ ਬਾਹਰਵਾਰੇ ਵਿੱਚ ਫੈਲੇ ਹੋਏ ਇੱਕ ਵੱਡੇ ਡਰੱਗ ਡੀਲਰ ਦਾ ਨੈਟਵਰਕ ਕਹਿੰਦੇ ਤੋੜ ਦਿੱਤਾ। ਇਹ ਗਰੋਹ ਮੁੱਖ ਤੌਰ ਤੇ ਕਹਿੰਦੇ ਸੋਸ਼ਲ ਮੀਡੀਆ ਤੇ ਮੈਸੇਜ ਐਪ ਦੀ ਵਰਤੋਂ ਕਰਦੇ ਸੀ ਤੇ ਇਹਨਾਂ ਸੋਸ਼ਲ ਮੀਡੀਆ ਤੇ ਮੈਸੇਜ ਐਪ ਨੂੰ ਆਪਣੇ ਧੰਦੇ ਦੇ ਵਜੋਂ ਵਰਤਦੇ ਸੀ। ਪੁਲਿਸ ਦੇ ਅਨੁਸਾਰ ਇਸ ਗਰੋਹ ਦੇ ਵਿੱਚ ਵੀਹ ਤੋਂ ਪੱਚੀ ਸਾਲ ਦੇ ਨੌਜਵਾਨ ਕੰਮ ਕਰਦੇ ਸੀ ਤੇ ਇਹਨਾਂ ਨੌਜਵਾਨਾਂ ਵੱਲੋਂ ਬਣਾਇਆ ਗਿਆ ਇਹ ਐਪ ਸੀ, ਇਹ ਗਰੁੱਪ ਸੀਗਾ। ਹੈਰਾਨੀ ਵਾਲੀ ਗੱਲ ਇਹ ਦੱਸੀ ਜਾ ਰਹੀ ਹੈ, ਕਹਿੰਦੇ ਖਾਸ ਕਰਕੇ ਵੀ ਇਹ ਨਾਬਾਲਗਾਂ ਨੂੰ ਵੀ ਇਹ ਨਸ਼ਾ ਵੇਚਿਆ ਜਾਂਦਾ ਸੀ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਸੀ। ਉਹਨਾਂ ਨੂੰ ਸ਼ਿਕਾਰ ਬਣਾਇਆ ਜਾਂਦਾ ਸੀ ਤੇ ਉਹਨਾਂ ਨੂੰ ਨਸ਼ੇ ਤੇ ਲਾਇਆ ਜਾਂਦਾ ਸੀ। ਕੁੱਲ ਨੌ ਲੋਕਾਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਹੈ, ਕੁਝ ਕੁ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਦਿੱਤਾ ਗਿਆ ਆ ਤੇ ਕੁਝ ਕੁ ਵਿੱਚੋਂ ਕੁਝ ਕੁ ਲੋਕਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਆ। ਇੱਕ ਇਹਨਾਂ ਦੇ ਵਿੱਚ ਤਰਵੰਜਾ ਸਾਲਾ ਆਦਮੀ ਵੀ ਸ਼ਾਮਲ ਹੈਗਾ ਆ। ਗਿਆਰਾਂ ਲੋਕਾਂ ਦੇ ਘਰਾਂ ਦੀ ਤਲਾਸ਼ੀ ਵੀ ਲਈ ਗਈ ਆ। ਜਾਂਚ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਸ਼ੁਰੂ ਕੀਤੀ ਗਈ ਸੀ ਇਹ ਸਾਰੇ ਮਸਲੇ ਦੀ। ਇਟਲੀ ਦੇ ਵਿੱਚ ਜਿਹੜੇ ਵੀ ਨੇਲਸ ਦਾ ਕੰਮ ਕਰਦੇ ਆ, ਸੋ ਇੱਕ ਸਤੰਬਰ ਤੋਂ ਇੱਕ ਨਵਾਂ ਕਾਨੂੰਨ ਆ ਗਿਆ। ਇਟਲੀ ਦੇ ਵਿੱਚ ਕੁਝ ਕੁ ਨੇਲ ਪਾਲਿਸ਼ਾਂ ਤੇ ਪਾਬੰਦੀ ਲਗਾ ਦਿੱਤੀ ਗਈ ਆ। ਸੋ ਜਿਹੜੇ ਵੀ ਜੈਲ ਨੇਲ ਪਾਲਿਸ਼ ਵਰਤਦੇ ਹੈਗੇ ਆ, ਸੋ ਉਹਨਾਂ ਨੂੰ ਰਿਕੁਐਸਟ ਆ ਕਿ ਜਿਨ੍ਹਾਂ ਦੇ ਵਿੱਚ ਟੀ ਪੀ ਓ ਇੱਕ ਰਸਾਇਣ ਆ, ਉਹ ਕਹਿੰਦੇ ਵੀ ਸਕਿਨ ਨੂੰ ਇਫੈਕਟ ਕਰਦਾ ਹੈ ਤੇ ਕੈਂਸਰ ਵਰਗੀ ਵੱਡੀ ਬਿਮਾਰੀ ਨੂੰ ਨਿਯੋਤਾ ਦਿੰਦਾ ਹੈ। ਸੋ ਸਰਕਾਰ ਨੇ ਉਹਦੇ ਉੱਤੇ ਪਾਬੰਦੀ ਲਗਾ ਦਿੱਤੀ ਦਿੱਤੀ ਹੈ ਇੱਕ ਸਤੰਬਰ ਤੋਂ ਟੀ ਪੀ ਓ ਵਾਲੀਆਂ ਜੈਲ ਨੇਲ ਪਾਲਿਸ਼ਾਂ ਦੇ ਉੱਤੇ। ਤੇ ਜਿਹੜੇ ਵੀ ਇਹ ਕੰਮ ਕਰਦੇ, ਘਰ ਤੋਂ ਮੇਰੀਆਂ ਭੈਣਾਂ ਕੰਮ ਕਰਦੀਆਂ, ਸੋ ਤੁਸੀਂ ਵੀ ਇੱਕ ਵਾਰ ਜ਼ਰੂਰ ਚੈੱਕ ਕਰੋ। ਪੂਰੇ ਯੂਰਪ ਦੇ ਵਿੱਚ ਇਸ ਨੇਲ ਪਾਲਿਸ਼ ਤੇ ਪਾਬੰਦੀ ਲਗਾ ਦਿੱਤੀ ਗਈ ਆ। ਅਗਲੀ ਖਬਰ ਹੈਗੀ ਹੈ ਜੀ, ਕਹਿੰਦੇ ਇੱਕ ਅਲਟਰਾ ਲਾਈਟ ਜਹਾਜ਼ ਕ੍ਰੈਸ਼ ਹੋ ਗਿਆ ਹੈ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਚੁੱਕੀ ਆ। ਵੈਰਸੈਲੀ ਦੇ ਇੱਕ ਪੇਂਡੂ ਇਲਾਕੇ ਦੇ ਵਿੱਚ ਸਵੇਰੇ ਸ਼ਨੀਵਾਰ ਤੀਹ ਅਗਸਤ ਨੂੰ ਕਹਿੰਦੇ ਇੱਕ ਐਕਸੀਡੈਂਟ ਹੋ ਗਿਆ ਤੇ ਜਿਹੜਾ ਇਹ ਜਹਾਜ਼ ਸੀਗਾ, ਇਹ ਕ੍ਰਿਸਟੀਨੋ ਤੋਂ ਲਵੋਰਨੋ ਦੇ ਵਿਚਕਾਰ ਇੱਕ ਨਹਿਰ ਪੈਂਦੀ ਆ ਕਵੋਰ ਦੇ ਵਿੱਚ, ਉੱਥੇ ਚੌਲਾਂ ਦੇ ਢੇਰ ਦੇ ਨਾਲ ਟਕਰਾ ਗਿਆ। ਤੇ ਜਿਹੜਾ ਇਹ ਜਹਾਜ਼ ਸੀ, ਕਹਿੰਦੇ ਨੇ ਉਡਾਨ ਭਰੀ ਹੈ ਤੇ ਉਡਾਨ ਭਰਨ ਦੇ ਨਾਲ ਹੀ ਇਹ ਜਹਾਜ਼ ਅਚਾਨਕ ਕ੍ਰੈਸ਼ ਹੋ ਗਿਆ। ਜਦੋਂ ਇਹ ਜਹਾਜ਼ ਕ੍ਰੈਸ਼ ਹੋਇਆ, ਉੱਥੇ ਨੇੜੇ ਤੇੜੇ ਦੇ ਖੇਤਾਂ ਦੇ ਵਿੱਚ ਲੋਕ ਕੰਮ ਕਰ ਰਹੇ ਸੀ ਤੇ ਕੰਮ ਕਰਦੇ ਵਰਕਰਾਂ ਨੇ ਜਹਾਜ਼ ਅਚਾਨਕ ਹੇਠਾਂ ਆਉਂਦਾ ਦੇਖਿਆ ਤੇ ਉਹਨਾਂ ਨੇ ਤੁਰੰਤ ਅਲਾਰਮ ਵਜਾਇਆ। ਟੱਕਰ ਤੋਂ ਬਾਅਦ ਜਹਾਜ਼ ਨੂੰ ਕਹਿੰਦੇ ਮੌਕੇ ਤੇ ਹੀ ਅੱਗ ਲੱਗ ਗਈ, ਜਿਸ ਵਿੱਚ ਬਚਾਅ ਸੁਰੱਖਿਆ ਬਹੁਤ ਮੁਸ਼ਕਲ ਹੋ ਗਿਆ। ਮੌਕੇ ਤੇ ਤੁਰੰਤ ਫਾਇਰ ਫਾਈਟਰ, ਕਾਰਬਨੇਰੀ ਅਧਿਕਾਰੀ ਤੇ ਐਮਰਜੈਂਸੀ ਐਂਬੂਲੈਂਸ ਵੀ ਪਹੁੰਚ ਗਈਆਂ। ਤੇ ਜਦੋਂ ਜਹਾਜ਼ ਕ੍ਰੈਸ਼ ਦੇ ਮਲਬੇ ਦੇ ਵਿੱਚੋਂ ਦੋ ਲਾਸ਼ਾਂ ਲੱਭੀਆਂ ਗਈਆਂ, ਇੱਕ ਪਾਇਲਟ ਦੀ ਸੀ ਤੇ ਦੂਸਰੇ ਜਿਹੜਾ ਨਾਲ ਉਹਦੇ ਸਵਾਰ ਸੀ ਉਹਦੀ ਲਾਸ਼ ਲੱਭੀ ਗਈ ਆ। ਤੇ ਜਹਾਜ਼ ਜਿਹੜਾ ਸੀ ਇਹ ਦੋ ਸੀਟਰ ਸੀਗਾ ਤੇ ਇਹਦੇ ਵਿੱਚ ਸਿਰਫ ਦੋ ਹੀ ਲੋਕ ਸਵਾਰ ਹੋ ਸਕਦੇ ਸੀ। ਤੇ ਜਿਹੜੇ ਕਾਰਬਨੇਰੀ ਆ, ਉਹ ਐਕਸੀਡੈਂਟ ਦੀ ਜਾਂਚ ਕਰ ਰਹੀ ਆ, ਤੇ ਪਰ ਇਹਨਾਂ ਦੇ ਸ਼ੁਰੂਆਤੀ ਜਾਣਕਾਰੀ ਦੇ ਮੁਤਾਬਿਕ ਇਹ ਦੱਸਿਆ ਜਾ ਰਿਹਾ ਤੇ ਜਹਾਜ਼ ਐਕਸੀਡੈਂਟ ਤਕਨੀਕੀ ਖਰਾਬੀ ਦੇ ਕਰਕੇ ਹੋਇਆ ਆ, ਤੇ ਬਾਕੀ ਸਾਰੀ ਜਾਂਚ ਅੱਗੇ ਜਾਰੀ ਆ। ਸੋ ਇਹ ਸੀਗੀਆਂ ਅੱਜ ਦੀਆਂ ਖਬਰਾਂ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਖਬਰਾਂ ਪਸੰਦ ਆਈਆਂ ਹੋਣਗੀਆਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਰੋਜ਼ਾਨਾ ਖਬਰਾਂ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।